ਆਪਾਂ ਲੱਗੇ ਜੀ ਤੁਰਨ ਤੇ ਵੱਜ ਗਏ ਪੰਜ। ਰੈਡੀ ਹੋ ਵੀ? ਇੱਥੋਂ ਰਹਿ ਗਿਆ ਜੀ ਹੇਮਕੁੰਟ ਸਾਹਿਬ ਛੇ ਕਿਲੋਮੀਟਰ। ਪਹੁੰਚ ਗਏ ਜੀ ਆਪਾਂ। ਸਤਿ ਸ੍ਰੀ ਅਕਾਲ। ਖਾਲਸਾ ਵਾਹਿਗੁਰੂ ਫਤਿਹ। ਹਾਂਜੀ, ਇਸ਼ਨਾਨ ਕਰ ਲਿਆ ਜੀ ਆਪਾਂ, ਪਾਣੀ ਬਹੁਤ ਠੰਡਾ। ਭੱਜਿਆ ਸਰਪੰਚਾ ਦਾ ਮਸਾਂ ਹੀ ਉਤਰਦਾ। ਆ ਗਏ ਜੀ ਆਪਾਂ ਗੁਰੂ ਘਰ। ਕੱਲ ਜਦੋਂ ਆਪਾਂ ਇਸ ਵੇਲੇ ਆਏ ਆ, ਕੱਲ ਤਾਂ ਮੀਂਹ ਪੈਂਦਾ ਸੀ, ਇਕੱਠ ਸੀ ਵੈਸੇ ਤਾਂ ਅੱਜ। ਸਾ ਵਾਹਿਗੁਰੂ ਜੀ ਕੀ ਫਤਿਹ। ਤੇ ਟਾਈਮ ਵੱਜ ਗਿਆ ਜੀ ਸਵੇਰ ਦੇ ਚਾਰ ਤੇ ਹੁਣ ਆਪਾਂ ਲੱਗੇ ਆ ਤੁਰਨ ਸ੍ਰੀ ਹੇਮਕੁੰਟ ਸਾਹਿਬ ਨੂੰ। ਬਸ ਰੈਡੀ ਆ ਸਮਾਨ ਸਮੂਨ ਸਾਰਾ ਜਿਹਾ ਆਪਾਂ ਪਾ ਲਿਆ। ਜਿਹੜਾ ਥੋੜਾ ਵਾਧੂ ਸੀਗਾ ਉਹ ਆਪਾਂ ਇੱਥੇ ਹੀ ਜਮ੍ਹਾਂ ਕਰਾ ਦੇਣਾ। ਇੱਕ ਕਿੱਟ, ਤਿੰਨ ਕਿੱਟਾਂ ਆਪਾਂ ਨਾਲ ਲੈ ਜਾਣੀਆਂ। ਤੇ ਬਾਕੀ ਹੁਣ ਲੱਗੇ ਆ ਤੁਰਨ। ਰਾਤ ਤਾਂ ਥੱਕੇ ਹੋਏ ਸੀ, ਪਤਾ ਹੀ ਨਹੀਂ ਲੱਗਿਆ ਵੀ ਕਿੱਥੇ ਪਏ ਆ। ਤਿੰਨ ਵਜੇ ਅੱਖ ਖੁੱਲੀ ਆ ਸਵੇਰੇ। ਹੁਣ ਆਪਾਂ ਰੈਡੀ ਆ ਤੇ ਚੱਲਦੇ ਆ ਅੱਗੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਸੰਗਤਾਂ ਦੀ ਤਿਆਰੀ ਹੈ ਜੀ ਪੂਰੀ ਜਾਣ ਦੀ, ਸਾਰੇ ਖੜੇ ਆ ਤੇ ਆਪਾਂ ਮੱਥਾ ਟੇਕ ਲਈਏ ਸ੍ਰੀ ਹੇਮਕੁੰਟ ਸਾਹਿਬ gobind dhaam। ਇਕੱਠ ਬਹੁਤ ਆ ਜੀ ਇੱਥੇ। ਰਾਤ ਵੀ ਇੱਥੇ ਸੌਣ ਲਈ ਵੀ ਜਗ੍ਹਾ ਹੈ ਨਹੀਂ ਜੀ, ਰੂਮ ਤਾਂ ਕੀ ਮਿਲਣਾ। ਵਧੀਆ ਰਹਿ ਗਿਆ ਆਪਾਂ ਵੀ ਆਪਾਂ ਰੂਮ ਲੈ ਲਿਆ ਸੀਗਾ।
ਉਹ ਬਰਫ ਵਾਲੀ ਹਵਾ ਹੀ ਹੈ।
ਚਾਹ ਪੀਣ ਲੱਗਿਆ ਜੀ ਆਪਾਂ, ਚਾਹ ਪੀ ਕੇ ਤੁਰਦੇ ਆ। ਠੀਕ ਆ ਮਾਮਾ, ਮਾਹੌਲ ਕਿਵੇਂ ਆ? ਗੁੱਜ ਹੈ ਗੁੱਜ। ਆਪਾਂ ਲੱਗੇ ਜੀ ਤੁਰਨ ਤੇ ਵੱਜ ਗਏ ਪੰਜ। ਰੈਡੀ ਹੋ ਵੀ? ਬਸ ਤੁਰਦੇ ਆ, ਦੇਖਦੇ ਆ ਗਾਂਹ ਵਾਲਾ ਮਾਹੌਲ ਕੀ ਆ। ਠੰਡ ਬਹੁਤ ਅੱਜ ਉੱਪਰ ਤਾਂ ਬਰਫ ਹੀ ਆ, ਥੱਲੇ ਵੀ ਬਹੁਤ ਠੰਡ ਆ। ਆ ਵੀ ਦੇਖੋ ਇਕੱਠ, ਇੱਧਰ ਵੀ ਦੇਖੋ ਇਕੱਠ ਫੁੱਲ ਆ ਨਾ। ਇੱਦਾਂ ਜਾਣੀ ਅੱਧੀ ਤੋਂ ਵੱਧ ਸੰਗਤ ਚਲੀ ਗਈ ਹਜੇ ਉੱਪਰ। ਜਿਵੇਂ ਨੌ ਵਜੇ ਅਰਦਾਸ ਹੁੰਦੀ ਆ, ਗਿਆਰਾਂ ਵਜੇ ਹੁੰਦੀ ਆ ਤੇ ਇੱਕ ਲਾਸਟ ਇੱਕ ਵਜੇ ਹੁੰਦੀ ਆ। ਤਿੰਨ ਅਰਦਾਸਾਂ 'ਚ ਸ਼ਾਮਲ ਹੁੰਦੇ ਆ। ਤਿੰਨ ਤਿੰਨ ਵਾਰੀ ਹੁੰਦੀ ਹੁੰਦੀ ਅਰਦਾਸ ਬਾਬਾ ਮਾਮਾ ਉੱਪਰ?
ਅਰਦਾਸ ਤਿੰਨ ਵਜੇ, ਨੌ ਵਜੇ, ਸਾਢੇ ਗਿਆਰਾਂ ਵਜੇ ਤੇ ਇੱਕ ਵਜੇ।
ਹਾਂ, ਇੱਕ ਵਜੇ ਆ ਨਾ, ਤਿੰਨ ਗਿਰੀ ਹੁੰਦੀ ਅਰਦਾਸ। ਆਪਾਂ ਮੈਨੂੰ ਲੱਗਦਾ ਸਾਢੇ ਗਿਆਰਾਂ ਚ ਸ਼ਾਮਲ ਹੋਵਾਂਗੇ ਨਾ।
ਹੋ ਜਾਣਗੇ।
ਬਹੁਤ ਠੀਕ ਆ। ਹੂੰ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। gobind dhaam ਤੋਂ ਹੈਗਾ ਵਾ ਹੇਮਕੁੰਟ ਸਾਹਿਬ ਦਾ ਘੋੜਿਆਂ ਦਾ ਰੇਟ ਦੋ ਹਜ਼ਾਰ ਰੁਪਈਆ ਸਿੰਗਲ, ਅਪ ਡਾਊਨ ਹੈਗਾ ਅਠਾਈ ਸੌ। ਅਠਾਈ ਸੌ ਵਧੀਆ ਵਾ ਅਪ ਡਾਊਨ ਸਿੰਗਲ ਲੈਣ ਨਾਲੋਂ। ਪਹਿਲਾਂ ਹੀ ਵਿਊ ਦੇਖੋ, ਹੋ ਜਾਈ ਜਾਂਦੀ ਸੰਗਤ।
ਇੱਥੋਂ ਰਹਿ ਗਿਆ ਜੀ ਹੇਮਕੁੰਟ ਸਾਹਿਬ ਛੇ ਕਿਲੋਮੀਟਰ। ਉਹ ਥੱਲਿਓਂ ਵੀ ਛੇ ਹੀ ਕਹਿੰਦੇ ਆ, ਇੱਥੋਂ ਵੀ ਛੇ ਹੀ ਆ। ਆਹ ਆ ਗਿਆ ਜੀ ਝਰਨਾ ਪਹਿਲਾ, ਇਹਦੇ ਬਰਫ਼ ਬੁਰਫ ਪਈ ਹੋਈ ਆ ਜੀ। ਆਈ ਜਾਂਦੇ ਆ, ਉੱਥੋਂ ਤੁਰੇ ਆਪਾਂ, ਉਹ ਇੰਨੀ ਕੁ ਵਾਟ ਕੱਢੀ ਆ ਜੀ। ਹਾਂਜੀ ਸੰਗਤ ਜੀ, ਅੱਧ ਚ ਆ ਗਏ ਜੀ ਆਪਾਂ। ਇੱਥੋਂ ਰਹਿ ਗਈ ਅੱਧੀ ਵਾਟ ਤੇ ਇੱਥੇ ਆਉਣ ਨੂੰ ਮੈਨੂੰ ਲੱਗਦਾ ਆਪਾਂ ਨੂੰ ਵੱਜ ਗਏ ਅੱਠ, ਤਿੰਨ ਕੁ ਘੰਟੇ ਲੱਗੇ ਇੱਥੇ ਆਉਣ ਨੂੰ। ਫਿਰ ਆਪਾਂ ਬਹੁਤ ਗਾਂਹ ਜਾਣਾ ਇਹ ਤਾਂ। ਉਹ ਤਾਂ ਨਹੀਂ ਦੱਸਦੇ ਟਾਵਰ ਜਿਹਾ, ਉਹ ਤੇ ਛੋਟਾ ਜਿਹਾ, ਉੱਥੋਂ ਤੱਕ ਜਾਣਾ ਆਪਾਂ। ਉਹ ਉਹਦੀ ਸੰਗਤ ਜਾਂਦੀ
ਚਾਹ ਤੇ ਪੀ ਲੈ ਯਾਰ।
ਅਸੀਂ ਦੇਖਦਾ ਅਜੇ ਤੱਕ ਜਾਣਾ ਤਾਂ ਉਦੋਂ ਗਾਂਹ ਵਾ। ਇੱਥੇ ਚਾਹ ਚੂਹ ਪੀਂਦੇ ਆ, ਪਰੌਂਠਾ ਪਰੌਂਠਾ ਖਾਂਦੇ ਆ, ਫਿਰ ਗਾਂਹ ਨੂੰ ਨਿਕਲਦੇ ਆ, ਤੁਰਦੇ ਆ ਇੱਥੋਂ। ਇੱਥੋਂ ਆਪਾਂ ਇੱਕ ਪਰੌਂਠਾ ਕਰਾਇਆ ਜੀ ਤੇ ਇੱਕ ਚਾਹ। ਪਰੌਂਠਾ ਖਾਂਦੇ ਆ ਤੇ ਚਾਹ ਪੀਂਦੇ ਆ, ਫਿਰ ਆਪਾਂ ਨਿਕਲਦੇ ਆ ਜੀ ਇੱਥੋਂ। ਚੜੀ ਜਾਂਦੀ ਚੜਾਈ ਜੀ ਤਾਂ ਨੂੰ ਹਜੇ, ਪਹਾੜ ਵੀ ਡਬਲ ਆ ਪੂਰੇ। ਉਹ ਤੱਕ ਦੇਖੋ ਜਾਂਦੀਆਂ ਸੰਗਤਾਂ। ਉਹ ਆਪਾਂ ਉਹ ਉੱਥੇ ਜਾਣਾ, ਉਹ ਟਾਵਰ ਜਿਹਾ ਦਿਖਦਾ ਜਿੱਥੋਂ। ਆਹ ਦੇਖੋ ਜੀ ਵਿਊ ਇਧਰੋਂ। ਹਾਂਜੀ, ਫਾਈਨਲੀ ਆਪਾਂ ਪਹੁੰਚ ਗਏ ਜੀ ਸ੍ਰੀ ਹੇਮਕੁੰਟ ਸਾਹਿਬ। ਚੱਲਦੇ ਹੁਣ ਆਪਾਂ ਗਾਂਹ ਨੂੰ। ਬਹੁਤ ਸੰਗਤ ਆਈ ਇੱਥੇ। ਪਹੁੰਚ ਗਏ ਜੀ ਆਪਾਂ, ਹੁਣ ਇਸ਼ਨਾਨ ਕਰਦੇ ਆਂ, ਫਿਰ ਆਪਾਂ ਮੱਥਾ ਟੇਕਦੇ ਆਂ। ਆ ਜਾਓ ਫਿਰ, ਪਹਿਲਾਂ ਲੰਗਰ ਛਕ ਲਈਏ ਆਪਾਂ, ਫਿਰ ਇਸ਼ਨਾਨ ਕਰਦੇ ਆਂ, ਪਾਣੀ ਪੂਣੀ ਪੀਏ ਪਹਿਲਾਂ। ਵਾਹਿਗੁਰੂ ਵਾਹਿਗੁਰੂ। ਹਾਂਜੀ, ਪਹਿਲੀ ਅਰਦਾਸ ਹੋਣ ਲੱਗ ਗਈ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਾਲ ਕੀ ਸਮੇਂ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ। ਮਾਨਿਓ ਪ੍ਰਗਟ ਗੁਰਾਂ ਕੀ ਦੇ,
ਜੋ ਪ੍ਰਭ ਕੋ ਮਿਲ ਬੋਚਾ, ਖੋਜ ਸ਼ਬਦ ਮਨ ਰਾਜ ਕਰੇਗਾ ਖਾਲਸਾ।
ਬਾਕੀ ਰਹੇ ਨਾ ਕੋਏ,
ਵਾਰ ਹੋਏ ਸਭ ਮਿਲਣਗੇ,
ਬਚੇ ਸ਼ਰਨ ਜੋ ਹੋਏ,
ਵਾਰ ਹੋਏ ਸਭ ਮਿਲਣਗੇ,
ਬਚੇ ਸ਼ਰਨ ਜੋ ਹੋਏ।
ਸਤਿ ਸ੍ਰੀ ਅਕਾਲ। ਖਾਲਸਾ ਵਾਹਿਗੁਰੂ ਫਤਿਹ। ਇੱਥੇ ਲੰਗਰ 'ਚ ਜੀ ਖਿਚੜੀ ਮਿਲਦੀ ਆ, ਖਿਚੜੀ ਤੇ ਚਾਹ ਹੀ ਹੁੰਦੀ ਆ ਲੰਗਰ 'ਚ। ਉਹ ਉੱਪਰ ਆ ਕੇ ਛਕਣਾ ਆਪਾਂ ਲੰਗਰ ਤੇ। ਹਾਂਜੀ, ਆਪਾਂ ਕੱਪੜੇ ਕੁੱਪੜੇ ਕੱਢ ਲਈਏ ਜੀ, ਹੁਣ ਇਸ਼ਨਾਨ ਕਰਦੇ ਆ। ਪਾਣੀ ਬਹੁਤ ਠੰਡਾ ਕਹਿੰਦੇ,
ਕੱਟੇ ਲੱਗੇ ਹੀ ਆ ਸਰੀਰ ਨੂੰ।
ਪਾਣੀ ਪੂਰਾ ਠੰਡਾ। ਫਿਰ ਇਸ਼ਨਾਨ ਤਾਂ ਕਰਨਾ ਹੀ ਹੈ, ਇਸ਼ਨਾਨ ਕਰਦੇ ਆ ਹੁਣ, ਫਿਰ ਮੱਥਾ ਟੇਕਦੇ ਆ ਜੀ ਇਸ਼ਨਾਨ ਕਰਕੇ।
ਹਾਂ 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 ਹਾਂ।
ਹਾਂਜੀ, ਇਸ਼ਨਾਨ ਕਰ ਲਿਆ ਜੀ ਆਪਾਂ। ਪਾਣੀ ਬਹੁਤ ਠੰਡਾ, ਪਾਣੀ ਮੈਂ ਕਿਹਾ ਬਹੁਤ ਠੰਡਾ। ਤੇ ਕਹਿੰਦੇ ਕੁੱਤੇ ਹੁਣਾਂ ਨੇ ਵੀ ਕਰ ਲਏ ਇਸ਼ਨਾਨ।
ਪਾਣੀ ਬਹੁਤ ਠੰਡਾ ਜੀ, ਬਹੁਤ ਠੰਡਾ ਪਾਣੀ ਆ ਬਾਈ ਪੂਰਾ।
ਕਿਵੇਂ ਆ? ਠੰਡਾ ਪੂਰਾ?
ਤੇਰਾ ਫੜ ਕੇ ਪਤਾ ਲੱਗਦਾ, ਕਿਵੇਂ ਜੀ? ਉਸ ਤੋਂ ਬਾਅਦ ਠੀਕ ਆ ਕੰਮ।
ਹਾਂ।
ਨਾ ਪਾਵੇ।
ਹਾਂਜੀ, ਹੁਣ ਚੱਲੇ ਜੀ ਆਪਾਂ ਮੱਥਾ ਟੇਕਣ।
ਕਈ ਕੋ ਅੰਗ ਅਗਿਆਨੀ, ਕਿਰਪਨ ਕਠੋਰ, ਕਈ ਕੋਟਾ ਭੇਗਿਆ ਆਦਮੀ ਕੂਰ।
ਮੱਥਾ ਟੇਕਦੇ ਹਾਂ ਗੁਰੂ ਘਰ। ਮੱਥਾ ਟੇਕਣ ਜਾਣ ਲਈ ਇੱਧਰ ਦੀ ਹੈ ਜੀ ਐਂਟਰੈਂਸ, ਇੱਧਰ ਦੀ ਜਾਣਾ ਪੈਂਦਾ ਅੰਬ ਮੱਥਾ ਟੇਕਣ ਜਾਣਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਦਰ ਸਿਮਰ ਜਾਵੇ ਜਾਕੋ ਆਪਣੀ ਕਰੇ ਬਖਸ਼ੀਸ, ਤਾ ਕੋ ਲੇਖਾ ਨ ਕਰੇ ਜਗਦੀਸ਼। ਜੀਉ ਜੀਤ ਜਬ ਲਗ ਮੋਹ ਮਗਨ ਸੰਵਾਰੀ, ਤਬ ਲਗ ਧਰਮ ਰਾਇ ਸੰਤ ਕਾ ਦੁਖ ਨਾ ਵਿਕਾਰੀ, ਸੰਤ ਕਾ ਦੁਖੀ ਜਨਮ।
ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ। ਤੇ ਅੰਦਰ ਬੜਾ ਫੋਨ ਨਹੀਂ ਵਰਤਣ ਦਿੰਦੇ, ਤਾਂ ਕਰਕੇ ਆਪਾਂ ਬੜਾ ਫੋਨ ਨਹੀਂ ਕੱਢਿਆ ਹੈਗਾ। ਹੁਣ ਉੱਧਰ ਮੰਦਿਰ ਬਣਿਆ ਹੋਇਆ, ਉੱਥੇ ਵੀ ਆਪਾਂ ਮੱਥਾ ਟੇਕ ਕੇ ਆਈਏ ਤੇ ਫਿਰ ਆਪਾਂ ਚੱਲਦੇ ਹਾਂ। ਹਾਂਜੀ, ਆ ਥੱਲੇ ਵੀ ਹੈ ਜੀ, ਇੱਥੇ ਤਪ ਸਥਾਨ ਬਣਿਆ ਹੋਇਆ, ਇੱਥੇ ਬਾਅਦ ਚ ਮੱਥਾ ਟੇਕਣਾ, ਪਹਿਲਾਂ ਉੱਪਰ। ਇੱਧਰ ਮੰਦਿਰ ਬਣਿਆ ਹੋਇਆ ਜੀ ਉਹ ਸਾਈਡ ਤੇ ਨਾਲ ਹੀ, ਤੇ ਹੁਣ ਆਪਾਂ ਉੱਥੇ ਮੱਥਾ ਟੇਕਦੇ ਹਾਂ। ਤਾਂ ਨਾਲ ਹੀ ਆ ਛੋਟਾ ਜਿਹਾ ਪੁਲ ਪਾਰ ਕਰਕੇ ਇੱਧਰ ਗੁਰੂ ਘਰ ਆ ਤੇ ਇੱਧਰ ਉਹ ਮੰਦਿਰ ਆ ਨੇੜੇ ਨਾਲ ਹੀ। ਆਹ ਦੇ ਆ ਗਿਆ ਜੀ ਮੰਦਿਰ। ਇੱਧਰ ਆ ਮੰਦਿਰ ਤੇ ਆ ਵਾ ਜੀ ਮੰਦਿਰ। ਜਦੋਂ ਆਏ ਆਪਾਂ ਜਮਾਂ ਸਾਫ਼ ਸੀਗਾ ਜੀ ਉਦੋਂ, ਸਾਰਾ ਕੁਝ ਦਿਖਦਾ ਜੀ ਆਲੇ ਦੁਆਲੇ, ਤੇ ਹੁਣ ਦੇਖੋ ਕਿੰਨੀ ਧੁੰਦ ਹੋ ਗਈ, ਮੌਸਮ ਖਰਾਬ ਹੁੰਦਾ ਜਾਂਦਾ ਹੁਣ। ਹਾਂਜੀ, ਹੁਣ ਆਪਾਂ ਲੱਗੇ ਆ ਜੀ ਚੱਲਣ, ਤੇ ਧੁੰਦ ਬਹੁਤ ਪੈ ਗਈ।
ਡੰਡੇ ਕਿੰਨੇ ਨੇ?
ਚੱਲਦੇ ਆਂ ਜੀ ਹੁਣ ਆਪਾਂ ਥੱਲੇ ਨੂੰ। ਵਾਹਿਗੁਰੂ ਜੀ ਕਾ ਖਾਲਸਾ ਵਾਹਿ। ਚੱਲੀਏ ਜੀ?
ਚਲੋ ਜੀ।
ਚਲੋ ਫਿਰ, ਕਿੰਨਾ ਟਾਈਮ ਹੋ ਗਿਆ?
ਟਾਈਮ ਵੱਜ ਗਏ, ਟਾਈਮ ਬਾਰਾਂ ਵਜੇ ਦਸ ਮਿੰਟ ਰਹਿੰਦੇ ਜੀ।
ਰਹਿੰਦੇ ਦਸ ਮਿੰਟ ਬਸ। ਚਲੋ ਫਿਰ ਟਾਈਮ ਨਾਲ ਪਹੁੰਚ ਜਾਂਗੇ ਆਪਾਂ। ਬਾਰਾਂ ਵੱਜਣ ਚ ਦਸ ਮਿੰਟ ਰਹਿੰਦੇ ਆ, ਫਿਰ ਵੀ ਆਪਾਂ ਨੂੰ ਸੱਤ ਅੱਠ ਘੰਟੇ ਤਾਂ ਲੱਗ ਹੀ ਜਾਣੇ ਆ। ਉੱਨੀ ਕਿਲੋਮੀਟਰ ਆ ਗੋਬਿੰਦ ਘਾਟ ਤੱਕ। ਮਾਹੌਲ ਦੇਖਦੇ ਆ ਵੀ ਕਿੱਦਾਂ ਦਾ ਵਾ, ਗੋਬਿੰਦ ਧਾਮ ਰੁਕਣਾ ਕਿ ਗੋਬਿੰਦ ਘਾਟ ਤੇ ਜਾਣਾ ਵਾ, ਤੇ ਦੇਖਦੇ ਆ ਚੱਲ ਕੇ ਜੀ। ਹਾਂਜੀ ਸੰਗਤ ਜੀ, ਆਉਂਦੇ ਹੋਏ ਤਾਂ ਧੁੰਦ ਹੈ ਨਹੀਂ ਸੀ, ਹੁਣ ਤਾਂ ਧੁੰਦ ਬਹੁਤ ਪੈ ਚੁੱਕੀ ਆ। ਪਹਿਲਾਂ ਆਪਾਂ ਆਉਂਦੇ ਹੋਏ ਦੂਜਾ ਰਾਹ ਆਏ ਸੀਗੇ, ਹੁਣ ਆਪਾਂ ਚੱਲੇ ਆ ਜੀ ਪੌੜੀਆਂ ਵਾਲਾ। ਇਹ ਪੌੜੀਆਂ ਹੈਗੀਆਂ ਨੇ ਅੱਠ ਸੌ ਅਠੱਤਰ ਪੌੜੀਆਂ ਨੇ ਕਹਿੰਦੇ ਥੱਲੇ ਤੱਕ, ਤੇ ਬਸ ਸਾਰੀਆਂ ਨਹੀਂ, ਮੈਂ ਇਹ ਉਤਰਨੀਆਂ ਨੇ, ਉਦੋਂ ਬਾਅਦ ਚ ਹੋਰ ਵੀ ਨੇ। ਹੁਣ ਆਪਾਂ ਇਹ ਪੌੜੀਆਂ ਦੇ ਰਾਹ ਜਾਂਦੇ ਆ। ਹੁਣ ਭੱਜਿਆ ਸਰਪੰਚਾ ਦਾ ਮਸਾਂ ਹੀ ਉਤਰਦਾ ਹੈ, ਜਾਂਦਾ ਵੀ ਹੌਲੀ ਹੌਲੀ ਆਉਂਦਾ ਹੀ ਨਾ।
ਹੋਰ ਯਾਰ।
ਮੁੱਕ ਗਈਆਂ ਜੀ ਪੌੜੀਆਂ ਤਾਂ, ਹੁਣ ਉਦਾਂ ਚੱਲੂਗਾ ਰਾਹ ਪੱਧਰਾ।
ਬਸ
ਪੰਦਰਾਂ ਸੌ ਤਾਂ ਨਹੀਂ, ਅੱਠ ਸੌ ਕੁਛ ਹੈ ਵੀਰੇ, ਚੌਹੱਤਰ ਆਖਣੀ ਅਠੱਤਰ ਇੰਨੀਆਂ ਕਿ ਨੇ ਹੈ ਕੀ
ਪੌੜੀਆਂ ਬਣਦੀਆਂ ਜੀ ਅੱਠ ਸੌ ਪੈਂਹਠ ਪੌੜੀਆਂ।
ਅੱਠ ਸੌ ਅਠੱਤਰ ਪੈਂਹਠ ਨੇ ਅਠੱਤਰ ਆਖਣੀ ਆ, ਇੰਨੀਆਂ ਕਿ ਨੇ।
ਹਾਂਜੀ।
ਔਖਾ ਉਤਰਨਾ ਹੈ। ਆ ਕਰਾਈਏ ਖੱਚਰ ਜੀ, ਖੱਚਰ ਜੀ ਕਰਾ ਕੇ ਸੀਗੇ।
ਨਾ ਨਾ, ਹੋਰ ਨਾ ਭੈਣ ਦੇ ਥੱਲੇ ਸੁੱਟ ਦੇ।
ਲੈ ਕਿਉਂ ਥੱਲੇ ਨਹੀਂ ਛੱਡਦੀ ਹੱਥ। ਚੜਾਈ ਆ ਸਰਪੰਚ ਦੀ ਪੂਰੀ, ਫੈਨ ਮਿਲਦੇ ਬੰਦੇ ਨੂੰ ਫੈਨ।
ਮੈਂ ਤਾਂ ਵੀਡੀਓ ਦੇਖਦਾ ਰਹਿਣਾ।
ਤੈਂ ਤਾਂ ਨਹੀਂ ਕਰਾਉਣੀ?
ਕੋਈ ਨਹੀਂ, ਆਪਾਂ ਵੀ ਕਰਵਾ ਲਾਂਗੇ ਜੇ ਬਾਈ ਕਰਵਾਊ।
ਇੱਧਰ ਦੀ ਕਹਿੰਦੇ ਚੱਲਦਾ ਨਦੀ ਆ ਪਾਣੀ, ਇੱਧਰ ਵੀ ਆਉਂਦਾ ਫੁੱਲ ਜੋਰਾਂ ਤੇ। ਇਹ ਪੁਲ ਬਣਿਆ ਹੋਇਆ ਥੱਲੇ। ਇਹ ਬਰਫੀ ਆ ਗਈ, ਬਰਫੀ ਬਰਫ ਕਹਿੰਦੇ। ਇੱਥੇ ਪਾਣੀ ਆ ਜਾਂਦਾ ਜੀ ਥੱਲੇ, ਬਰਫ ਦੇ ਨੀਚੇ ਆਉਂਦਾ ਪਾਣੀ, ਥੱਲੇ ਥੱਲੇ ਦੀ ਚੱਲਦਾ। ਥੋੜਾ ਕੁ ਥਾਂ ਹੀ ਆ ਵੈਸੇ, ਬੜਾ ਨਹੀਂ ਹੈਗਾ। ਪਾਣੀ ਵਾਲੇ ਥਾਂ ਜਾਣੀ ਥੋੜਾ ਜਿਹਾ ਬਚਾ ਕੇ। ਬਾਰਾਂ ਸੰਤਾਲੀ ਹੋਇਆ ਜੀ, ਗਿਆਰਾਂ ਪੰਜਾਹ ਤੇ ਤੁਰੇ ਸੀਗੇ ਆਪਾਂ। ਤੇ ਇਹ ਅੱਧਾ ਆ ਜਾਂਦਾ ਵਾ ਅ ਗੋਬਿੰਦ ਧਾਮ ਤੋਂ ਤੇ ਹਜੂਰ ਸਾਹਿਬ ਗੁਰਦੁਆਰੇ ਦਾ ਅੱਧਾ ਆ ਜਾਂਦਾ। ਇੱਥੇ ਆਪਾਂ ਪਰੌਂਠੇ ਪਰੌਂਠੇ ਖਾਂਦੇ ਆ, ਚਾਹ ਚੂ ਪੀਂਦੇ ਆ। ਕਿਵੇਂ ਮਾਮਾ, ਸੈੱਟ ਆ ਕੰਮ?
ਪਰੌਂਠਾ ਖਾਂਦੇ ਤਾਂ।
ਹਾਂ, ਹੁਣ ਆਪਾਂ ਪਰੌਂਠਾ ਕਰਾਉਂਦੇ ਆ, ਪਰੌਂਠਾ ਖਾਂਦੇ ਆ ਅੱਜ, ਕਿਉਂਕਿ ਉੱਪਰ ਵੀ ਲੰਗਰ 'ਚ ਖਿਚੜੀ ਤੇ ਚਾਹ ਹੀ ਚੱਲਦੀ ਹੁੰਦੀ ਹੈ ਇਕੱਲੀ, ਪ੍ਰਸ਼ਾਦਾ ਨਹੀਂ ਹੁੰਦਾ। ਤਾਂ ਯਾਰ ਭੁੱਖ ਜੀ ਮਰੀ ਨਹੀਂ ਹੈਗੀ, ਪਰੌਂਠੇ ਖਾ ਕੇ ਭੁੱਖ ਮਾਰਦਾ ਕਿ ਨਹੀਂ ਮਾਮਾ?
ਹੁਣ ਜਾ ਕੇ ਛਕਾਂਗੇ ਗੋਬਿੰਦ ਧਾਮ ਤੇ ਪ੍ਰਸਾਦਾ, ਨਾਲੇ ਦੇਖਦੇ ਆ ਵੀ ਕੀ ਆ ਵਿਚਾਰਧਾਰਾ, ਅੱਗੇ ਜਾਣਾ ਜਾਂ ਰੁਕਣਾ ਉੱਥੇ।
ਹਾਂ ਆਹੋ, ਉੱਥੋਂ ਫੇਰ ਆਹੋ ਖਾ ਕੇ ਪਰੌਂਠੇ ਫੇਰ ਖਿੱਚਦੀ ਗੱਡੀ ਕਹਿੰਦੇ।
ਲੱਗੂ ਘੰਟਾ ਮਾਮਾ? ਹਾਂ, ਚਲੋ ਦੇਖਦੇ ਆਂ ਵੀ ਕਿੰਨਾ ਟਾਈਮ ਲੱਗਦਾ। ਇੱਕ ਵਜੇ ਆ, ਦੇਖਦੇ ਆਂ ਆਪਾਂ ਕਿੰਨੇ ਵਜੇ ਪਹੁੰਚਦੇ ਆਂ। ਦੇਖਣ ਲੱਗ ਗਿਆ ਜੀ ਧਾਮ, ਉੱਥੇ ਤੱਕ ਜਾਣਾ ਆਪਾਂ ਤੁਰ ਕੇ। ਉਹ ਦੇ ਦੇਖਦਾ, ਦੇਖਦੇ ਆਂ ਕਿੰਨਾ ਕੁ ਟਾਈਮ ਲੱਗਦਾ। ਤੁਰੇ ਜਾਂਦੇ ਆਂ ਆਪਾਂ। ਤਾਂ ਵੈਸੇ ਰਸ਼ ਬਹੁਤ ਘੱਟ ਗਿਆ ਅੱਗੇ ਨਾਲੋਂ, ਮਗਰ ਮਗਰ ਛੱਡੇ ਰਸ਼, ਹੁਣ ਤਾਂ ਥੋੜ੍ਹੇ ਹੀ ਆਉਂਦੇ ਆ ਲੋਕ। ਇਹ ਸਹੀ ਆ ਟਾਈਮ, ਬੰਦਾ ਗੋਬਿੰਦ ਧਾਮ ਤੋਂ ਤੁਰੇ ਚਾਰ ਕੁ ਵਜੇ, ਅਸੀਂ ਵੀ ਥੋੜ੍ਹਾ ਜਿਹਾ ਲੇਟ ਹੋ ਗਏ ਸੀ ਘੰਟਾ ਕੁ, ਤੇ ਨੌ ਕੁ ਵਜੇ ਨੂੰ ਬੰਦਾ ਪਹੁੰਚ ਜਾਂਦਾ। ਇਹ ਅਸੀਂ ਵੀ ਲੇਟ ਹੋ ਗਏ ਸੀ ਘੰਟਾ ਕੁ, ਚਾਰ ਕੁ ਵਜੇ ਤੁਰ ਪਏ, ਪੂਰੇ ਪੰਜ ਘੰਟੇ ਲੱਗਦੇ ਆ, ਬੰਦਾ ਨੌ ਕੁ ਵਜੇ ਪਹੁੰਚ ਜਾਂਦਾ। ਸਾਢੇ ਨੌ ਵਜੇ ਅਰਦਾਸ ਹੁੰਦੀ ਆ, ਅਰਦਾਸ 'ਚ ਸ਼ਾਮਲ ਹੋ ਕੇ ਬੰਦਾ ਦੋ ਘੰਟੇ ਰੁਕ ਕੇ ਬਾਰਾਂ ਕੁ ਵਜੇ ਉੱਥੋਂ ਵਾਪਸ ਆ ਜਾਂਦਾ। ਤੇ ਹੁਣ ਆਪਾਂ ਵਾਪਸੀ 'ਤੇ ਦੇਖਦੇ ਹਾਂ ਵੀ ਕਿੰਨਾ ਟਾਈਮ ਲੱਗਦਾ, ਉਹ ਦੱਸਦੇ ਆ ਤੁਹਾਨੂੰ ਗੋਬਿੰਦ ਧਾਮ ਤੱਕ। ਆ ਗਏ ਜੀ ਬਸ ਨੇੜੇ, ਲਾਸਟ ਢਲਾਣ ਰਹਿ ਗਈ ਬਸ, ਇਹ ਦੋਵਾਂ ਪਹੁੰਚ ਜਾਣਾ ਜੀ ਆਪਾਂ ਧਾਮ ਤੇ, ਗੋਬਿੰਦ ਧਾਮ ਤੇ। ਆਹ ਦੇਖੋ ਜੀ ਵਿਊ, ਮੈਂ ਸਵੇਰੇ ਵੀ ਦਿਖਾਇਆ ਸੀਗਾ। ਇਹ ਝਰਨਾ ਚੱਲਦਾ ਜੀ, ਇਹ ਆਹ ਸਾਰੀ ਬਰਫ਼ ਜੰਮੀ ਹੋਈ ਆ। ਹਾਂਜੀ, ਫਾਈਨਲੀ ਆਪਾਂ ਪਹੁੰਚ ਗਏ ਜੀ। ਦਸ ਕੁ ਮਿੰਟ ਹੋ ਗਏ ਆਪਾਂ ਨੂੰ ਆਏ ਨੂੰ, ਮੈਂ ਦੋ ਦਸ ਕੁ 'ਤੇ ਆਪਾਂ ਪਹੁੰਚ ਗਏ ਸੀਗੇ ਇੱਥੇ। ਤੇ ਇੱਥੇ ਆਪਾਂ ਰੂਮ ਦੇਖਦੇ ਹਾਂ ਹੁਣ, ਜੇ ਸੈੱਟ ਬਹਿ ਗਿਆ ਤਾਂ ਇੱਥੇ ਹੀ ਰਵਾਂਗੇ, ਨਹੀਂ ਫਿਰ ਘਾਟ 'ਤੇ ਚੱਲਾਂਗੇ। ਦੇਖਦੇ ਹਾਂ ਬਾਕੀ ਰੂਮ ਦਾ, ਕਿਉਂਕਿ ਸਰੀਰ ਬਹੁਤ ਥੱਕ ਗਿਆ, ਇਰਾਦਾ ਰਿਹਾ ਵੀ ਇੱਥੇ ਹੀ ਪਈ ਜਾਈਏ, ਕਿਉਂਕਿ ਉੱਥੇ ਘਾਟ 'ਤੇ ਜਾ ਕੇ ਵੀ ਰੂਮ ਲੈਣਾ ਹੀ ਪੈਣਾ ਆਪਾਂ ਨੂੰ। ਕੋਈ ਵੀ ਇੱਥੇ ਹੀ ਲੈ ਲੈਂਦਾ, ਸਵੇਰੇ ਸਾਰੇ ਇੱਥੋਂ ਰਿਲੈਕਸ ਜਿਹੇ ਹੋ ਕੇ ਜਾਵਾਂਗੇ। ਤਿੰਨ ਚੌਂ ਘੰਟਿਆਂ 'ਚ ਆਪਾਂ ਪਹੁੰਚ ਜਾਣਾ ਘਾਟ 'ਤੇ। ਠੀਕ ਹੈ ਜੀ। ਹਾਂਜੀ, ਆਪਾਂ ਫਿਰ ਇੱਥੇ ਹੀ ਰੁਕ ਗਏ ਸੀਗੇ ਜੀ ਗੋਬਿੰਦ ਧਾਮ ਹੀ, ਤੇ ਆਪਾਂ ਰੂਮ ਲੈ ਲਿਆ ਸੀਗਾ ਉਦੋਂ ਆ ਕੇ। ਫਿਰ ਆਪਾਂ ਸੌਂ ਗਏ ਸੀਗੇ ਨਹਾ ਨੂਹ ਕੇ, ਤੇ ਹੁਣ ਆਪਾਂ ਉੱਠੇ ਹਾਂ, ਤੇ ਹੁਣ ਆਪਾਂ ਚੱਲਦੇ ਹਾਂ ਮੱਥਾ ਟੇਕਣ ਗੁਰਦੁਆਰੇ, ਤੇ ਨਾਲੇ ਛਕਦੇ ਹਾਂ ਲੰਗਰ। ਤੇ ਕੱਲ੍ਹ ਵਾਲੇ ਨਾਲੋਂ ਵੈਸੇ ਕੱਲ੍ਹ ਵਾਲੇ ਨਾਲੋਂ ਵੈਸੇ ਰੂਮ ਇਹ ਠੀਕ ਆ, ਤੇ ਨਾਲੇ ਆਪਾਂ ਨੂੰ ਇਹ ਸਸਤਾ ਮਿਲਿਆ ਵਾ। ਕੱਲ੍ਹ ਪੰਜ ਹਜ਼ਾਰ ਦਾ ਸੀਗਾ, ਤੇ ਅੱਜ ਇਹ ਰੂਮ ਹੈਗਾ ਮਿਲਿਆ ਆਪਾਂ ਨੂੰ ਤਿੰਨ ਹਜ਼ਾਰ ਦਾ। ਤੇ ਪਾਣੀ ਠੰਡਾ ਹੁੰਦਾ ਵਾ, ਜੇ ਤੁਸੀਂ ਲੈਣਾ ਵਾ ਗਰਮ ਪਾਣੀ ਤੇ ਉਹਦੇ ਲਈ ਤੁਹਾਨੂੰ ਸੌ ਰੁਪਈਆ ਦੇਣਾ ਪਊ ਬਾਲਟੀ ਦਾ। ਸੋ ਆਪਾਂ ਦੋ ਬਾਲਟੀਆਂ ਮੰਗਾਈਆਂ ਸੀ ਗਰਮ, ਦੋ ਸੌ ਉਹਦਾ ਦਿੱਤਾ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰੂ ਘਰ। ਚਲੋ ਜੀ, ਆ ਗਏ ਜੀ ਆਪਾਂ ਗੁਰੂ ਘਰ। ਕੱਲ੍ਹ ਜਦੋਂ ਆਪਾਂ ਇਸ ਵੇਲੇ ਆਏ ਆ, ਕੱਲ੍ਹ ਤਾਂ ਮੀਂਹ ਪੈਂਦਾ ਸੀ, ਇਕੱਠ ਵੀ ਵੈਸੇ ਤਾਂ ਅੱਜ ਵੀ ਬਹੁਤ ਆ, ਕੱਲ੍ਹ ਪਰ ਇਦੋਂ ਵੀ ਜ਼ਿਆਦਾ ਸੀਗਾ। ਇੱਕ ਤਾਂ ਮੀਂਹ ਪੈਂਦਾ ਸੀ, ਇੱਕ ਵੈਸੇ ਸੰਗਤ ਕੱਲ੍ਹ ਬਾਹਲੀ ਜ਼ਿਆਦਾ ਸੀ।
ਹੁਣ ਆ ਗਏ ਜੀ ਆਪਾਂ ਲੰਗਰ ਹਾਲ 'ਚ ਤੇ ਲੰਗਰ ਛਕ ਲਈਏ। ਹਾਂਜੀ, ਆ ਗਏ ਜੀ ਆਪਾਂ ਰੂਮ 'ਚ, ਲੰਗਰ ਛਕਿਆਂ ਦਾ, ਤੇ ਹੁਣ ਆਪਾਂ ਲੱਗੇ ਆ ਸੌਣ। ਸਵੇਰੇ ਉੱਠਾਂਗੇ। ਕਿੰਨੇ ਵਜੇ ਉੱਠਣਾ ਮਾਮਾ?
ਚਾਰ ਵਜੇ।
ਹੈ?
ਚਾਰ ਵਜੇ।
ਚਾਰ ਪੰਜ ਕੁ ਵਜੇ ਉੱਠਾਂਗੇ, ਫਿਰ ਆਪਾਂ ਤੁਰਾਂਗੇ ਗੋਬਿੰਦ ਘਾਟ ਨੂੰ। ਤੇ ਬਾਕੀ ਸਵੇਰੇ ਦੇਖਦੇ ਆਂ ਵੀ ਮੌਸਮ ਕਿੱਦਾਂ ਦਾ। ਵੈਸੇ ਤਾਂ ਵਧੀਆ ਹੀ ਹੋਊਗਾ, ਅੱਜ ਵੀ ਵਧੀਆ ਸੀਗਾ। ਚਲੋ ਚਾਰ ਕੁ ਵਜੇ ਉੱਠਾਂਗੇ, ਫਿਰ ਤੁਰਦੇ ਆਂ ਗੋਬਿੰਦ ਘਾਟ ਨੂੰ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਆਂ ਜੀ ਸਵੇਰੇ।